ਖੁੱਲ੍ਹ ਗਏ ਰਾਜ਼ ਦਰੱਖਤ ਉੱਤੇ ਰਹਿਣ ਵਾਲੇ ਬਜ਼ੁਰਗ ਦੇ, ਆਖਰ ਬਜ਼ੁਰਗ ਨੂੰ ਦੱਸਣਾ ਹੀ ਪਿਆ ਜੰਗਲਾਂ ਦਾ ਲੁਕਿਆ ਰਾਜ਼। ਮੇਨ ਕੀ ਕਾਰਨ ਕਿ ਤੁਸੀਂ ਘਰ ਛੱਡ ਕੇ ਇੱਥੇ ਰਹਿੰਦੇ ਆ?
ਦੇਖੋ ਜੀ, ਲੋਕਾਂ ਨੇ ਕਈ ਕੁਛ ਕਹਿਣਾ।
ਜਿਹੜਾ ਫੋਨ ਤੁਸੀਂ ਆਪਣੇ ਉੱਪਰ ਇਹਦੇ ਸੁਣਦੇ ਜਾ ਕੇ?
ਹਾਂਜੀ।
ਤੇ ਉਹਦਾ ਮੇਨ ਕੀ ਕਾਰਨ ਆ ਫੋਨ ਰੱਖਣ ਦਾ? ਇਹ ਪੀਂਘ ਦਾ ਦੱਸੋ ਕੀ ਰਾਜ਼ ਆ ਜੀ?
ਆਹ ਪਹਾੜੀ ਆ, ਇਹਦੇ ਥੱਲੇ ਪਾਣੀ ਨਿਕਲਦਾ ਗਰਮ।
ਬਹੁਤ ਵੱਡੀ ਗੱਲ ਆ ਜੀ ਇਹ ਵੀ ਕਿ ਪਾਣੀ ਗਰਮ ਨਿਕਲਦਾ ਆ।
ਹਾਂ।
ਤੇ ਅਸੀਂ ਲਾਗੇ ਹੀ ਪਹੁੰਚ ਗਏ ਆ ਜਿੱਥੇ ਗਰਮ ਪਾਣੀ ਨਿਕਲਦਾ ਆ। ਬਹੁਤ ਔਖਾ ਹੈ ਜੀ ਪਹਾੜੀ ਦੇ ਉੱਪਰ ਚੜ੍ਹਨਾ, ਬਹੁਤ ਹਿੰਮਤ ਆ ਇਹਨਾਂ ਦੀ। ਤੁਸੀਂ ਦੇਖ ਲਓ ਸਾਡੇ ਪੈਰ ਵੀ ਫਿਸਲਦੇ ਪਏ ਆ।
ਉਹ ਉੱਥੇ ਸਰੇ 'ਚ ਉੱਥੇ ਗੁਜ਼ਾਰਾ ਕਰਦਾ ਰਿਹਾ, ਇੱਥੇ ਆ ਕੇ ਗੁਫਾ ਕੱਢਣ ਲੱਗ ਪੈਂਦਾ ਸੀ, ਉਹ ਰਾਤ ਨੂੰ ਉੱਥੇ ਰਹਿਣਾ, ਹਾਂਜੀ, ਜਦੋਂ ਗੁਫਾ ਨਿਕਲ ਗਈ ਫੇਰ ਇਹਦੇ ਵਿੱਚ ਆ ਗਿਆ।
ਥੱਲੇ ਰਹਿਣਾ। ਇਹਨਾਂ ਨੇ ਪਹਾੜੀਆਂ ਦੇ ਉੱਤੇ ਰੱਬੀ ਸ਼ਬਦ ਲਿਖੇ ਹੋਏ ਆ, ਤੁਸੀਂ ਆਹ ਪੜ੍ਹ ਸਕਦੇ ਆ। ਬਹੁਤ ਸੋਹਣਾ ਏਰੀਆ ਆ ਸਾਡੇ ਹੁਸ਼ਿਆਰਪੁਰ ਦਾ ਇਹ, ਜਿਹੜਾ ਲੁਕਿਆ ਹੋਇਆ ਆ, ਸਾਨੂੰ ਅੱਜ ਬਜ਼ੁਰਗਾਂ ਨੇ ਦਿਖਾਇਆ ਆ। ਤੁਸੀਂ ਆਹ ਸਾਹਮਣੇ ਦੇਖ ਲਓ ਖਜੂਰਾਂ ਦੇ ਦਰਖਤ ਤੇ ਬਿਲਕੁਲ ਕੋਲ ਆ ਪਾਣੀ, ਜਿਹੜਾ ਇੱਕ ਬਹੁਤ ਸੋਹਣਾ ਦ੍ਰਿਸ਼ ਦੇ ਰਿਹਾ ਆ। ਪਾਣੀ ਪਿੱਛੋਂ ਆ ਰਿਹਾ ਪਹਾੜੀ ਦੇ ਉੱਤੋਂ ਤੇ ਇੱਥੇ ਪੱਤੇ ਰੱਖੇ ਹੋਏ ਆ। ਤੇ ਤੁਹਾਨੂੰ ਕਨਫਰਮ ਆ ਜੀ ਇਹ ਬਾਘ ਦੇ ਪੈਰ ਆ?
ਹਾਂ।
ਗੁੱਡ ਮਾਰਨਿੰਗ ਦੋਸਤੋ, PB7 rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ। ਅੱਜ ਅਸੀਂ ਤੁਹਾਨੂੰ ਫਿਰ ਦੁਬਾਰਾ ਹੁਸ਼ਿਆਰਪੁਰ ਦੇ ਮਾਝੀ ਦੇ ਜੰਗਲਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਦਰਖਤ ਉੱਤੇ ਕੱਖਾਂ ਦੀ ਕੁੱਲੀ ਬਣਾ ਕੇ ਬਜ਼ੁਰਗ ਰਹਿੰਦਾ ਆ। ਇਹ ਸਾਡਾ ਵੀਡੀਓ ਦਾ ਤੀਜਾ ਪਾਰਟ ਆ। ਪਹਿਲੇ ਦੋ ਪਾਰਟ ਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਬਜ਼ੁਰਗ ਆ ਕਿੱਦਾਂ ਉੱਥੇ ਰਹਿੰਦੇ ਆ, ਆਪਣਾ ਜੀਵਨ ਬਤੀਤ ਕਰਦੇ ਆ, ਉਹ ਦਿਖਾਇਆ ਸੀਗਾ। ਇਸ ਪਾਰਟ ਦੇ ਵਿੱਚ ਬਿਲਕੁਲ ਅਲੱਗ ਦਿਖਾਲਣਾ ਆ, ਕਿਉਂਕਿ ਜਿਹੜੇ ਪਹਿਲਾਂ ਅਸੀਂ ਪਾਰਟ ਬਣਾਏ ਸੀਗੇ ਉਹਦੇ ਵਿੱਚ ਸਾਨੂੰ ਬਜ਼ੁਰਗਾਂ ਨੇ ਦੱਸਿਆ ਸੀਗਾ ਕਿ ਇੱਥੇ ਕਈ ਗੁਪਤ ਰਾਜ਼ ਆ ਜੰਗਲ ਦੇ, ਜਿਨ੍ਹਾਂ ਬਾਰੇ ਉਹੀ ਜਾਣਦੇ ਆ, ਤੇ ਉਹ ਅਸੀਂ ਤੁਹਾਨੂੰ ਅੱਜ ਸਾਰੇ ਰਾਜ਼ ਦਿਖਾਲਣੇ ਆ। ਤੇ ਇਸ ਵਾਰ ਅਸੀਂ ਬਜ਼ੁਰਗਾਂ ਨੂੰ ਨਾਲ ਲੈ ਕੇ ਜੰਗਲ ਦੇ ਵਿੱਚ ਘੁੰਮਣਾ ਆ। ਤੁਸੀਂ ਵੀਡੀਓ ਤੇ ਐਂਡ ਤੱਕ ਜੁੜੇ ਰਹੋ। ਹੁਣ ਤੁਸੀਂ ਆਲੇ ਦੁਆਲੇ ਇੱਕ ਵਾਰ ਦੇਖ ਲਓ ਕਿੰਨਾ ਸੰਘਣਾ ਜੰਗਲ ਆ ਜਿੱਥੇ ਅਸੀਂ ਖੜੇ ਆ। ਇਸ ਵੇਲੇ ਅਸੀਂ ਬਜ਼ੁਰਗਾਂ ਤੋਂ 10 ਕਿਲੋਮੀਟਰ ਦੂਰ ਆ ਤੇ ਹੁਣ ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਵਧਣਾ ਆ, ਕਾਫੀ ਸੰਘਣਾ ਜੰਗਲ ਆਉਂਦਾ ਜਾਣਾ ਆ। ਰਸਤੇ ਦੇ ਵਿੱਚ ਸਾਨੂੰ ਹੋਰ ਵੀ ਲੋਕ ਮਿਲਣਗੇ ਜਿਹੜੇ ਜੰਗਲ ਵਿੱਚ ਰਹਿੰਦੇ ਆ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਜਾਵਾਂਗੇ। ਤੁਸੀਂ ਬਾਕੀ ਮੇਰੇ ਭਰਾ ਭੈਣ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਨੂੰ ਇੱਕ ਇਹੀ ਸਪੋਰਟ ਦੀ ਲੋੜ ਹੁੰਦੀ ਆ ਤੁਹਾਡੇ ਕੋਲੋਂ। ਹੁਣ ਅਸੀਂ ਬਜ਼ੁਰਗਾਂ ਵੱਲ ਚੱਲ ਪਏ ਆ। ਤੁਸੀਂ ਜਿੱਧਰ ਮਰਜ਼ੀ ਦੇਖ ਲਓ, ਤੁਹਾਨੂੰ ਝਾੜੀਆਂ ਹੀ ਝਾੜੀਆਂ, ਸੰਘਣਾ ਜੰਗਲ ਦਿਖਾਈ ਦੇਣਾ ਆ। ਜਿੱਦਾਂ ਤੁਸੀਂ ਪਹਿਲਾਂ ਵੀ ਵੀਡੀਓ ਵਿੱਚ ਦੇਖਿਆ ਹੋਣਾ ਇਹ ਏਰੀਆ ਤੇ ਬਹੁਤ ਸੰਘਣਾ ਆ। ਤੇ ਆਹ ਰਸਤਾ ਤੁਸੀਂ ਦੇਖ ਲਓ ਕੱਚਾ ਹੀ ਜਾ ਰਿਹਾ ਆ। ਇੱਕ ਤਰ੍ਹਾਂ ਜਿਹੜੇ ਲੋਕਲ ਲੋਕ ਆ ਇੱਥੇ ਦੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਨੇ ਬਣਾਇਆ ਹੋਇਆ ਆ।
ਬਰਸਾਤਾਂ ਵਿੱਚ ਬਹੁਤ ਔਖਾ ਹੋ ਜਾਂਦਾ ਇੱਧਰ ਆਉਣਾ। ਸਾਨੂੰ ਹੁਣ ਤਿੰਨ ਚਾਰ ਚੋਅ ਆਉਂਦੇ ਆ ਰਸਤੇ ਦੇ ਵਿੱਚ, ਜਿਨ੍ਹਾਂ ਚੋਂ ਲੰਘ ਕੇ ਬਾਬੇ ਤੱਕ, ਬਜ਼ੁਰਗਾਂ ਤੱਕ ਪਹੁੰਚਣਾ ਪੈਣਾ ਆ, ਕਿਉਂਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਚੋਅ ਨਹੀਂ ਦਿਖਾਏ ਸੀਗੇ, ਘੱਟ ਰਸਤਾ ਕਵਰ ਕੀਤਾ ਸੀਗਾ। ਇਸ ਵਾਰ ਅਸੀਂ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਇੱਧਰ ਆਉਂਦੇ ਆ ਤਾਂ ਤੁਹਾਨੂੰ ਆਹ ਰਸਤਿਆਂ ਦਾ ਸਾਹਮਣਾ ਕਰਨਾ ਪਏਗਾ, ਜਿੱਥੇ ਮੋਟਰਸਾਈਕਲ ਬਹੁਤ ਲੰਘਾਉਣਾ ਔਖਾ ਆ, ਬਹੁਤ ਜ਼ਿਆਦਾ ਸਲਿੱਪ ਕਰਦਾ ਆ ਤੇ ਬਾਰ-ਬਾਰ ਫਸਦਾ ਆ। ਜਿੰਨੀ ਵੀ ਹੁਣ ਖੱਡ ਸਾਨੂੰ ਅੱਗੇ ਮਿਲਣੀ ਆ, ਸਾਰੀ ਪਾਣੀ ਨਾਲ ਭਰੀ ਮਿਲਣੀ ਆ, ਕਿਉਂਕਿ ਸਰਦੀਆਂ ਵਿੱਚ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਤੇਜ਼ ਹੋ ਜਾਂਦਾ ਆ। ਉਹ ਦੇਖ ਲਓ, ਬੰਦਾ ਕਿੱਦਾਂ ਬੁਰੀ ਤਰ੍ਹਾਂ ਡਿੱਗਿਆ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਸੋਚ ਸਮਝ ਕੇ ਆਉਣਾ ਤੁਸੀਂ, ਕਿਉਂਕਿ ਚਲੋ ਅਸੀਂ ਤਾਂ ਆਪਣੇ ਸੇਫਟੀ ਵਗੈਰਾ ਆਪਣੀ ਥੋੜ੍ਹੀ ਕੀਤੀ ਹੁੰਦੀ ਆ ਤੇ ਇਸ ਕਰਕੇ ਡਰ ਘੱਟ ਹੁੰਦਾ ਸੱਟ ਲੱਗਣ ਦਾ। ਸਾਹਮਣੇ ਪਹਾੜੀਆਂ ਦਾ ਵਿਊ ਦੇਖੋ, ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਆ। ਲਿਸ਼ਕਾਰ ਪੈ ਰਹੀ ਧੁੱਪ ਦੀ। ਜਦੋਂ ਅਸੀਂ ਸ਼ਹਿਰ ਚੋਂ ਨਿਕਲੇ ਸੀ ਆਪਣੇ ਹੁਸ਼ਿਆਰਪੁਰ ਤੋਂ, ਤਾਂ ਧੁੰਦੇ ਧੁੰਦ ਸੀ। ਦੇਖ ਲਓ, ਇੱਥੇ ਆ ਕੇ ਮੌਸਮ ਕਿੰਨਾ ਵਧੀਆ ਹੋ ਗਿਆ ਆ। ਸਾਡਾ ਵੀ ਦਿਲ ਕਰ ਰਿਹਾ ਆ ਕਿ ਇੱਥੇ ਅਸੀਂ ਕੁਝ ਟਾਈਮ ਬੈਠ ਕੇ ਧੁੱਪ ਦਾ ਮਜ਼ਾ ਲਈਏ। ਜਿਹੜੇ ਮੇਰੇ ਭਰਾ ਭੈਣ ਐਡਵੈਂਚਰ ਦੇ, ਆਫ ਰੋਡ ਦੇ ਬਹੁਤ ਸ਼ੌਕੀਨ ਆ, ਉਹਨਾਂ ਨੂੰ ਬਹੁਤ ਵਧੀਆ ਲੱਗੂਗਾ ਇੱਧਰ ਆ ਕੇ। ਪੱਥਰ ਹੀ ਪੱਥਰ ਆ ਅੱਗੇ। ਹੁਣ ਇਹਨਾਂ ਪੱਥਰਾਂ ਚੋਂ ਬਹੁਤ ਮੁਸ਼ਕਲ ਨਾਲ ਲੰਘਣਾ ਪੈਣਾ ਸਾਨੂੰ। ਇਹ ਜ਼ਿਆਦਾ ਔਖਾ ਆ। ਜੋ ਪਿੱਛੇ ਰਸਤਾ ਸੀ ਖੱਡ ਵਿੱਚੋਂ ਤਾਂ ਫਿਰ ਵੀ ਅਸੀਂ ਲੰਘਾ ਲਿਆ ਔਖਾ ਸੌਖਾ ਹੋ ਕੇ। ਇੱਥੇ ਕਾਫੀ ਮੁਸ਼ਕਲ ਆਉਂਦੀ ਆ ਲੰਘਣ ਵੇਲੇ।
ਰਸਤੇ ਦੇ ਵਿੱਚ ਸਾਨੂੰ ਬਜ਼ੁਰਗ ਨਜ਼ਰ ਆਏ ਤੇ ਕਰਦੇ ਆ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅਸੀਂ ਜਿੱਦਾਂ ਆਏ ਆ ਜੀ ਪਿੱਛੋਂ, ਤੇ ਕਾਫੀ ਸੰਘਣਾ ਜੰਗਲ ਤੇ ਬੜਾ ਮਤਲਬ ਔਖਾ ਰਸਤਾ ਸੀਗਾ, ਮਤਲਬ ਮੋਟਰਸਾਈਕਲ ਵਗੈਰਾ ਤੇ ਤਾਂ ਮਤਲਬ ਕੋਈ ਸੋਚੇ ਨਾ ਇੱਧਰ ਆਉਣਾ।
ਹਾਂਜੀ, ਹਾਂਜੀ।
ਤੇ ਤੁਸੀਂ ਪਹਿਲਾਂ ਇਹ ਦੱਸੋ ਕਿਹੜੇ ਪਿੰਡ ਦੇ ਆ ਜੀ?
ਸਾਡਾ ਪਿੰਡ ਮਾਂਝੀ ਆ।
ਮਾਂਝੀ।
ਮਾਂਝੀ ਤੋਂ।
ਘੱਟੋ ਘੱਟ ਇੱਥੋਂ ਬਹੁਤਾ ਨਹੀਂ 6-7 ਕਿਲੋਮੀਟਰ ਹੋਏਗਾ ਜੀ।
ਇੰਨਾ ਹੈਗਾ ਆ।
ਮਤਲਬ ਪੈਦਲ ਆਏ ਤੁਸੀਂ ਇੰਨਾ?
ਪੈਦਲ ਹੀ, ਪੈਦਲ ਹੀ।
ਬਹੁਤ ਹਿੰਮਤ ਆ ਜੀ, ਕਿਉਂਕਿ ਰਸਤਾ ਤਾਂ ਮੈਂ ਦੇਖਿਆ ਖੱਡ ਦੇ ਵਿੱਚ ਤੁਰਨਾ ਵੀ ਔਖਾ ਆ ਜੇ ਦੇਖਣਾ ਹੋਵੇ ਤਾਂ।
ਪੈਦਲ ਹੀ ਆਉਂਦੇ ਜੀ। ਔਖਾ ਹੀ ਹੈ ਜੀ, ਫਿਰ ਹੁਣ ਕਰਨਾ ਕੀ ਹੈ, ਕੰਮ ਤਾਂ ਕਰਨਾ ਹੀ ਹੈ।
ਮਤਲਬ ਪੈਦਲ ਹੀ ਆਏ ਤੁਸੀਂ, ਹੈਨਾ?
ਪੈਦਲ ਹੀ, ਪੈਦਲ ਹੀ।
ਇਹਨਾਂ ਦੇ ਨਾਲ ਲੇਡੀਜ਼ ਵੀ ਆ ਪਿੰਡ ਦੀਆਂ। ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਸਾਨੂੰ ਬਜ਼ੁਰਗਾਂ ਨੇ ਦੱਸਿਆ ਜੀ ਮਾਝੀ ਦੇ ਆ ਤੁਸੀਂ।
ਹਾਂਜੀ।
ਮਾਝੀ ਇੱਥੋਂ 7 ਕਿਲੋਮੀਟਰ ਪੈ ਜਾਂਦਾ।
ਹਾਂਜੀ।
ਮੇਨ ਕੀ ਆ ਕਿ ਰਸਤਾ ਬਹੁਤ ਖਰਾਬ ਆ, ਖੱਡੋ ਖੱਡ, ਮਤਲਬ ਪੈਦਲ ਵੀ ਕਿਸੇ ਨੇ ਆਉਣਾ ਹੋਵੇ ਤਾਂ ਬਹੁਤ ਔਖਾ ਆ।
ਹਾਂਜੀ।
ਖੱਡ ਦੇ ਵਿੱਚੋਂ ਦੀ ਪਾਣੀ ਆਉਂਦਾ ਪਿਆ ਰਸਤੇ 'ਚ। ਕਿੱਦਾਂ ਤੁਸੀਂ ਰੋਜ਼ ਆਉਂਦੇ ਆ, ਜਿੱਦਾਂ ਜੰਗਲਾਤ ਮਹਿਕਮੇ ਦਿਹਾੜੀ ਕਰਦੇ, ਫਿਰ ਕਿੱਦਾਂ ਤੁਸੀਂ ਮਤਲਬ ਇੱਥੇ ਪਹੁੰਚਦੇ ਆ? ਬਹੁਤ ਔਖਾ ਆ ਆਉਣਾ।
ਅਸੀਂ ਤੁਰ ਕੇ ਆਈਦਾ ਹੈ।
ਇਹ ਵੀ ਇੱਕ ਮਤਲਬ ਹਿੰਮਤ ਆ ਜੀ।
ਹਾਂਜੀ।
ਤੇ ਉਹ ਕੰਮ ਜੰਗਲ ਵਿੱਚ ਆ ਕੇ ਕਰਨਾ, ਰਿਸਕ ਵੀ ਆ।
ਹਾਂਜੀ,
ਇਹ ਕੰਮ ਕੀ ਹੈ ਇੱਥੇ ਆਪਣਾ?
ਇਹ ਅਸੀਂ ਘਾਹ ਵੱਢਦੇ ਆ, ਸਰਵਾੜ।
ਓਕੇ ਓਕੇ, ਠੀਕ ਹੈ।
ਹਾਂਜੀ। ਇਹ ਵੱਢ ਕੇ ਫਿਰ ਬਾਅਦ ਚ ਟਰਾਂਚ ਲਾ ਕੇ ਬੂਟੇ ਲਾਉਣੇ।
ਬੂਟੇ ਲਾਉਣੇ ਆ ਮਤਲਬ। ਫਿਰ ਤੁਸੀਂ ਆਹ ਬੂਟੇ ਲੱਗਣੇ ਸਾਰੇ ਇੱਥੇ ਨਾ ਜੀ?
ਹਾਂਜੀ।
ਚਲੋ ਵਧੀਆ ਗੱਲ ਆ ਜੀ। ਠੀਕ ਹੈ ਜੀ।
ਠੀਕ।
ਸਾਨੂੰ ਪਿਛਲੀ ਵਾਰ ਕਿਸੇ ਤੋਂ ਪਤਾ ਲੱਗਾ ਸੀਗਾ, ਜਿਹੜੇ ਬਜ਼ੁਰਗ ਇਹ ਦਰਖਤ ਉੱਤੇ ਰਹਿੰਦੇ ਆ, ਕਹਿੰਦੇ ਕਿ ਰਸਤੇ ਦੇ ਵਿੱਚ ਜਿਹੜੇ ਪਹਾੜ ਆਉਂਦੇ ਆ ਉਹਨਾਂ ਉੱਤੇ ਇਹਨਾਂ ਨੇ ਕਾਫੀ ਕੁਝ ਲਿਖਿਆ ਹੋਇਆ ਆ, ਤੇ ਉਹ ਵੀ ਪੜਾਂਗੇ ਜਿਹੜਾ ਕਿ ਪ੍ਰਮਾਤਮਾ ਨਾਲ ਜੁੜਿਆ ਹੋਇਆ ਆ। ਅਸੀਂ ਜਿੱਦਾਂ ਤੁਹਾਨੂੰ ਕਹਿ ਰਹੇ ਸੀਗੇ ਕਿ ਜਿਹੜੇ ਬਜ਼ੁਰਗ ਆ ਇਹਨਾਂ ਨੇ ਪਹਾੜੀਆਂ ਦੇ ਉੱਤੇ ਰੱਬੀ ਸ਼ਬਦ ਲਿਖੇ ਹੋਏ ਆ, ਤੇ ਤੁਹਾਨੂੰ ਅਸੀਂ ਬਿਲਕੁਲ ਨਜ਼ਦੀਕ ਜਾ ਕੇ ਦਿਖਾਲਦੇ ਆ। ਤੁਸੀਂ ਆਹ ਪੜ੍ਹ ਸਕਦੇ ਆ। ਜਦੋਂ ਤੁਸੀਂ ਇਹਨਾਂ ਬਜ਼ੁਰਗਾਂ ਨੂੰ ਮਿਲਣ ਜਾਓਗੇ ਤਾਂ ਰਸਤੇ ਦੇ ਵਿੱਚ ਜਿੰਨੀਆਂ ਵੀ ਪਹਾੜੀਆਂ ਆਉਣਗੀਆਂ ਸਾਰੀਆਂ ਦੇ ਉੱਪਰ ਇਸ ਤਰ੍ਹਾਂ ਇਹਨਾਂ ਨੇ ਬਹੁਤ ਅਨਮੋਲ ਰੱਬੀ ਸ਼ਬਦ ਲਿਖੇ ਹੋਏ ਆ। ਅਸੀਂ ਜੰਗਲ ਦੇ ਵਿੱਚ ਜਿੱਥੇ ਬਜ਼ੁਰਗ ਰਹਿੰਦੇ ਆ ਉੱਥੇ ਪਹੁੰਚ ਚੁੱਕੇ ਆ। ਆ ਐਂਟਰੀ ਆ ਤੇ ਤੁਸੀਂ ਦੇਖ ਲਓ, ਆ ਦਰਵਾਜ਼ਾ ਲੱਕੜਾਂ ਦਾ ਬਣਾਇਆ ਹੋਇਆ, ਬਰੀਕ ਬਰੀਕ ਆਏ, ਬਹੁਤੀ ਸੇਫਟੀ ਨਹੀਂ ਹੈਗੀ। ਤੇ ਆ ਬਾੜ ਕੀਤੀ ਹੋਈ ਆ, ਤਾਰ ਲਾਈ ਹੋਈ ਆ। ਚੱਲਦੇ ਆ ਅੰਦਰ ਨੂੰ ਤੇ ਇਸ ਵਾਰ ਅਸੀਂ ਤੁਹਾਨੂੰ ਮੇਨ ਮੇਨ ਦਿਖਾਵਾਂਗੇ, ਕਿਉਂਕਿ ਜੇ ਤੁਸੀਂ ਪੂਰੀ ਡਿਟੇਲ ਦੇ ਵਿੱਚ ਦੇਖਣਾ ਆ ਤਾਂ ਪਿਛਲੀ ਵੀਡੀਓ ਜਾ ਕੇ ਦੇਖ ਸਕਦੇ ਆ, ਜਿਹੜੇ ਭਰਾ ਭੈਣ ਨੇ ਨਹੀਂ ਦੇਖੀ। ਤੇ ਆਹ ਸਾਹਮਣੇ ਬਿਲਕੁਲ ਕੱਖਾਂ ਦੀ ਕੁੱਲੀ ਆ ਦਰਖਤ ਉੱਤੇ, ਤਾਂ ਇਹ ਤੁਹਾਨੂੰ ਅਸੀਂ ਇੱਕ ਵਾਰ ਨਿਗਾਹ ਵਜਾਉਂਦੇ ਆ, ਜਿਹੜੀ ਬਹੁਤ ਸੋਹਣੀ ਲੱਗਦੀ ਪਈ ਆ। ਤੇ ਆਹ ਸਾਹਮਣੇ ਜਿੱਥੇ ਬਜ਼ੁਰਗ ਉੱਪਰ ਪੀੜ੍ਹੀ ਟਾਈਪ ਬਣਾਇਆ ਹੋਇਆ ਇਹਨਾਂ ਨੇ, ਜਿਹਦੇ ਉੱਪਰ ਇਹ ਬਹਿੰਦੇ ਆ। ਹੁਣ ਅਸੀਂ ਬਜ਼ੁਰਗਾਂ ਨੂੰ ਮਿਲਦੇ ਆ ਜਾ ਕੇ।
ਬਜ਼ੁਰਗ ਬਿਲਕੁਲ ਸਾਹਮਣੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਵਧੀਆ ਜੀ?
ਗੁਰੂ ਦੀ ਕਿਰਪਾ ਹੈ ਜੀ।
ਤੇ ਸਿਹਤ ਪਿੱਛੇ ਜੇ ਖਰਾਬ ਸੀ ਥੋੜੀ ਜਿਹੀ ਤੁਹਾਡੀ, ਹੁਣ ਫਿੱਟ ਆ?
ਹਾਂਜੀ।
ਪਰਮਾਤਮਾ ਵੱਲੋਂ ਹੀ ਤੁਹਾਡੇ 'ਚ ਇੱਕ ਹਿੰਮਤ ਆ ਕਿ ਜਿਹਦੇ ਨਾਲ ਤੁਸੀਂ ਇੰਨੇ ਖਤਰਨਾਕ ਜੰਗਲ 'ਚ ਰਹਿੰਦੇ ਆ, ਕਿਉਂਕਿ ਜਾਨਵਰ ਤਾਂ ਉੱਪਰ ਦਰਖਤ ਦੇ ਉੱਪਰ ਵੀ ਚੜ ਜਾਂਦਾ ਜੀ, ਜਿੱਦਾਂ ਤੁਸੀਂ
ਚੜ੍ਹ ਜਾਂਦੇ, ਚੜ੍ਹ ਜਾਂਦੇ ਦਰੱਖਤਾਂ ਤੇ ਬਹੁਤ ਛੇਤੀ ਚੜ੍ਹਦੇ ਆ।
ਚੜ੍ਹਦੇ ਆ। ਤੁਸੀਂ ਇੱਕ ਤਰ੍ਹਾਂ ਚਲੋ ਸੇਫਟੀ ਉੱਪਰ ਦਰਖਤ ਦੇ ਉੱਪਰ ਰਹਿੰਦੇ ਆ।
ਬੰਦੇ ਨਾਲੋਂ ਵੱਧ ਤੇਜ਼ੀ ਨਾਲ ਚੜ੍ਹਦੇ ਆ।
ਚੜ੍ਹਦੇ ਆ। ਉਹੀ ਅਸੀਂ ਰਸਤੇ ਦੇ ਵਿੱਚ ਗੱਲ ਕਰਦੇ ਸੀਗੇ ਕਿ ਤੁਸੀਂ ਉੱਪਰ ਕੱਖਾਂ ਦੀ ਕੁੱਲੀ ਬਣਾਈ ਆ ਦਰਖਤ ਉੱਤੇ ਸੇਫਟੀ ਵਾਸਤੇ, ਪਰ ਜਾਨਵਰ ਵਗੈਰਾ ਚੜ ਜਾਂਦੇ ਆ, ਫਿਰ ਵੀ ਤੁਸੀਂ ਕਾਫੀ ਰਿਸਕ ਲੈ ਰਹੇ ਆ ਜੀ ਜੰਗਲ ਵਿੱਚ ਰਹਿ ਕੇ।
ਨਹੀਂ, ਰਿਸਕ ਨਹੀਂ, ਅਸੀਂ ਤਾਂ ਭਗਤੀ ਕਰਨ ਆਏ, ਰਿਸਕ ਤਾਂ ਰਿਸਕ ਹੀ ਲੈਂਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਸਾਡਾ ਰਿਸਕ ਨਹੀਂ ਹੈਗਾ, ਅਸੀਂ ਤਾਂ ਗੁਰੂ ਨਾਲ ਪਿਆਰ 'ਚ ਆਏ ਹਾਂ।
ਇੱਕ ਸਾਨੂੰ ਹੋਰ ਦੱਸਿਓ ਜੀ ਕਿ ਜਿੱਦਾਂ ਸਾਨੂੰ ਹੋਰ ਕਈ ਕਮੈਂਟ ਇਦਾਂ ਦੇ ਆਏ ਆ ਕਿ ਉਹ ਕਹਿ ਰਹੇ ਆ ਕਿ ਆਪਣੇ ਕਿ ਜਿੱਦਾਂ ਬਜ਼ੁਰਗ ਆ ਤੇ ਉਹ ਜੰਗਲ ਦੇ ਵਿੱਚ ਇੱਥੇ ਰਹਿੰਦੇ ਆ ਤੇ ਉਹ ਆਪਣੇ ਘਰ ਰਹਿਣ ਜਾ ਕੇ ਉਹਨਾਂ ਦਾ ਘਰ-ਬਾਰ ਹੋਊਗਾ, ਤੁਸੀਂ ਕੀ ਮੇਨ ਕੀ ਕਰਨਾ ਕਿ ਤੁਸੀਂ ਘਰ ਛੱਡ ਕੇ ਇੱਥੇ ਰਹਿੰਦੇ ਆ?
ਦੇਖੋ ਜੀ, ਲੋਕਾਂ ਨੇ ਕਈ ਕੁਛ ਕਹਿਣਾ, ਮਨ ਮੁਖਤਾ ਆ।
ਹੂੰ
ਗੱਲ ਇਹ ਆ, ਗੁਰੂ ਦਾ ਕਹਿਣਾ ਮੰਨਣਾ ਚਾਹੀਦਾ, ਗੁਰੂ ਦੇ ਆਖੇ 'ਚ ਰਹਿਣਾ ਚਾਹੀਦਾ।
ਹੂੰ
ਬਾਕੀ ਜੋ ਮਰਜ਼ੀ ਕਹਿਣ, ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਬੇਪਰਵਾਹੀ ਰੱਖਣੀ ਚਾਹੀਦੀ ਆ।
ਹੂੰ ਸਾਨੂੰ ਕਾਫੀ ਕਮੈਂਟ ਆਏ ਸੀਗੇ ਦਰਸ਼ਕਾਂ ਦੇ ਤੇ ਉਹ ਕਹਿ ਰਹੇ ਸੀ ਕਿ ਤੁਸੀਂ ਬਜ਼ੁਰਗਾਂ ਨੂੰ ਜਾ ਕੇ ਬਾਬਾ ਜੀ ਨੂੰ ਮਿਲਿਓ ਤੇ ਸਾਡੀ ਅਰਦਾਸ ਕਰਾਇਓ।
ਅੱਛਾ। ਇਹ ਸਭ ਦਾ ਭਲਾ ਮੰਗਦੇ ਜੀ ਗੁਰੂ ਤੋਂ, ਸਭ ਦੇ ਭਲੇ 'ਚ ਆਪਣਾ ਵੀ ਭਲਾ ਵਿੱਚ ਹੀ ਆ।
ਠੀਕ ਆ ਜੀ, ਠੀਕ ਆ ਜੀ,
ਆਪਣੀ ਗਿਣਤੀ ਬਾਹਰ ਨਹੀਂ ਰਹਿੰਦੀ।
ਬਿਲਕੁਲ ਸਹੀ ਗੱਲ ਜੀ, ਸਹੀ ਗੱਲ ਆ ਤੁਹਾਡੀ, ਬਹੁਤ ਵੱਡੀ ਸੋਚ ਆ ਜੀ। ਤੇ ਪਿਛਲੀ ਵਾਰ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਹੋਈ ਸੀ ਸਾਡੀ ਕਿ ਇੱਥੇ ਬਹੁਤ ਇਸ ਤਰ੍ਹਾਂ ਦੀਆਂ ਮਤਲਬ ਜੰਗਲ ਦੇ ਵਿੱਚ ਕਈ ਚੀਜ਼ਾਂ ਆ ਜੀ ਜਿਹੜੀਆਂ ਲੁਕੀਆਂ ਹੋਈਆਂ ਆ ਤੇ ਜਿਨ੍ਹਾਂ ਬਾਰੇ ਤੁਸੀਂ ਜਾਣਦੇ ਆ, ਆਮ ਬੰਦੇ ਨੂੰ ਪਤਾ ਵੀ ਨਹੀਂ ਹੈਗਾ।
ਹੂੰ
ਜਿੱਦਾਂ ਹੁਣ ਇੱਕ ਤੁਸੀਂ ਦੱਸਿਆ ਸੀ ਕਿ ਉੱਪਰ ਪਹਾੜੀ ਦੇ ਤੁਹਾਡੀ ਇੱਕ ਗੁਫਾ ਆ ਜਿਹੜੀ ਪੁਰਾਣੀ ਹੁੰਦੀ ਸੀਗੀ, ਤੇ ਉਹ ਸਾਨੂੰ ਤੁਸੀਂ ਅੱਜ ਦਿਖਾ ਲੈਣੀ ਆ, ਸਾਡੇ ਨਾਲ ਤੁਸੀਂ ਜਾਣਾ ਆ ਜੰਗਲ ਦੇ ਵਿੱਚ।
ਹੂੰ ਉਹ ਉੱਧਰ ਆ।
ਹਾਂਜੀ ਹਾਂਜੀ, ਤੇ ਅਸੀਂ ਤੁਹਾਨੂੰ ਨਾਲ ਲੈ ਕੇ ਚੱਲਣਾ ਆ ਤਾਂ ਕਿ ਪਤਾ ਲੱਗੇ ਕਿ ਜਿੰਨੇ ਵੀ ਦੇਖਣ ਵਾਲੇ ਆ ਕਿ ਤੁਸੀਂ ਕਿੰਨਾ ਮਤਲਬ ਇੱਕ ਸਟਰਗਲ ਕਰਕੇ ਇੱਥੇ ਜੰਗਲ ਦੇ ਵਿੱਚ ਰਹਿੰਦੇ ਆ, ਪਹਿਲਾਂ ਤੁਸੀਂ ਕਿੰਨੀ ਹਾਈਟ ਤੇ ਰਹਿੰਦੇ ਹੁੰਦੇ ਸੀਗੇ ਤੇ ਕਿੱਦਾਂ ਆਪਣਾ ਜੀਵਨ ਬਤੀਤ ਕਰ ਰਹੇ ਆ।
ਹੂੰ ਹੂੰ ਹੂੰ
ਤੇ ਹੋਰ ਜਿਹੜੀਆਂ ਲੁਕੀਆਂ ਹੋਈਆਂ ਚੀਜ਼ਾਂ ਆ, ਜਿੱਦਾਂ ਤੁਸੀਂ ਕਹਿੰਦੇ ਇੱਥੇ ਗੱਦੀ ਲੋਕ ਵੀ ਰਹਿੰਦੇ ਆ ਦੂਰੋਂ ਦੂਰੋਂ ਆ ਕੇ, ਕੁੱਲੀਆਂ ਬਣਾਈਆਂ, ਉਹਨਾਂ ਦਾ ਵੀ ਸਾਨੂੰ ਦਿਖਾਓ ਲਿਜਾ ਕੇ ਕਿੱਦਾਂ ਰਹਿੰਦੇ, ਕਿੱਦਾਂ ਉਹ ਆਪਣਾ ਇੱਥੇ ਜੀਵਨ ਬਤੀਤ ਕਰਦੇ ਆ।
ਹੂੰ।
ਹੋਰ ਤੁਹਾਨੂੰ ਜ਼ਿਆਦਾ ਪਤਾ ਆ ਇਸ ਜੰਗਲ ਦੇ ਵਿੱਚ ਜੋ ਚੀਜ਼ਾਂ ਹੈਗੀਆਂ ਆ ਲੁਕੀਆਂ ਹੋਈਆਂ ਤੇ ਜਿਨ੍ਹਾਂ ਬਾਰੇ ਕਿਸੇ ਨੂੰ ਪਤਾ ਨਹੀਂ। ਤੇ ਪਾਣੀ ਵਗੈਰਾ ਦਾ ਕੀ ਪ੍ਰਬੰਧ ਆ ਇੰਨੇ ਸੰਘਣੇ ਜੰਗਲ ਦੇ ਵਿੱਚ?
ਪਾਣੀ ਆ ਥੱਲੇ, ਪਾਣੀ ਖੱਡ 'ਚ ਪਹਾੜੀ 'ਚੋਂ ਨਿਕਲਦਾ ਆ।
ਅੱਛਾ, ਮਤਲਬ ਪਹਾੜੀ ਆ ਇੱਧਰ ਕੋਈ।
ਹਾਂਜੀ, ਆਹ ਹੀ ਪਹਾੜੀ ਆ, ਇਹਦੇ ਥੱਲੇ ਪਾਣੀ ਨਿਕਲਦਾ ਗਰਮ।
ਬਹੁਤ ਵੱਡੀ ਗੱਲ ਆ ਜੀ ਇਹ ਵੀ ਕਿ ਪਾਣੀ ਗਰਮ ਨਿਕਲਦਾ ਆ।
ਹਾਂ।
ਤੇ ਪਿਛਲੀ ਵਾਰ ਅਸੀਂ ਜਿਹੜੀਆਂ ਵੀਡੀਓ ਬਣਾਈਆਂ ਉਹਦੇ ਵਿੱਚ ਕੱਖਾਂ ਦੀ ਕੁੱਲੀ ਨਹੀਂ ਦਿਖਾਈ ਸੀਗੀ ਤੇ ਕਾਫੀ ਕਹਿ ਰਹੇ ਸੀਗੇ ਦੇਖਣ ਵਾਲੇ ਕਿ ਸਾਨੂੰ ਉਹ ਦਿਖਾਉਂਦੇ ਕਿੱਦਾਂ ਅਸੀਂ ਦੇਖਣਾ ਬਾਬਾ ਕਿੱਦਾਂ ਰਹਿੰਦਾ ਉੱਪਰ, ਕਿੱਦਾਂ ਰਾਤ ਨੂੰ ਸੌਂਦਾ ਆ, ਤੇ ਉਹ ਦਿਖਾ ਦਈਏ ਥੋੜ੍ਹਾ ਜਿਹਾ, ਤੁਸੀਂ ਆਓ।
ਹੂੰ।
ਹੁਣ ਬਜ਼ੁਰਗ ਉੱਪਰ ਜਾ ਕੇ ਕੱਖਾਂ ਦੀ ਕੁੱਲੀ ਦਿਖਾ ਲੈਣਗੇ। ਅਸੀਂ ਬਜ਼ੁਰਗਾਂ ਨੂੰ ਇਸ ਵਾਰ ਬੇਨਤੀ ਕੀਤੀ ਹੈ ਕਿ ਸਾਨੂੰ ਤੁਸੀਂ ਦੁਬਾਰਾ ਉੱਪਰ ਚੜ੍ਹ ਕੇ ਦਿਖਾਓ, ਕਿਉਂਕਿ ਹੋ ਸਕਦਾ ਕਿ ਕਈ ਭਰਾ ਭੈਣ ਨਵੇਂ ਸਾਡੇ ਇਸ ਚੈਨਲ 'ਚ ਆਏ ਹੋਣ ਅਤੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਜਾਏ ਕਿ ਬਾਬਾ ਜੀ ਜਿਹੜੇ ਬਜ਼ੁਰਗ ਆ ਉਹ ਉੱਪਰ ਕਿੱਦਾਂ ਚੜ੍ਹਦੇ ਆ ਅਤੇ ਉੱਪਰ ਚੜ੍ਹ ਕੇ ਕੀ ਕਰਦੇ ਆ। ਇਹ ਬਜ਼ੁਰਗ ਉੱਪਰ ਜਿੱਥੇ ਆ ਪੀੜ੍ਹੀ ਟਾਈਪ ਬੁਣਿਆ ਹੋਇਆ ਆ ਅਤੇ ਆਪਣਾ ਜਾਪ ਕਰਦੇ ਆ, ਇੱਥੇ ਰੱਬ ਦਾ ਨਾਂ ਲੈਂਦੇ ਆ ਅਤੇ ਇਸ ਤਰ੍ਹਾਂ ਇਹ ਥੱਲੇ ਉਤਰਦੇ ਆ। ਬਹੁਤ ਇੱਕ ਖਤਰਨਾਕ ਆ ਉਤਰਨਾ, ਪੈਰ ਫਿਸਲ ਜੇ ਤੁਸੀਂ ਆਪ ਸੋਚ ਸਕਦੇ ਆ। ਕਿੰਨਾ ਕਿੰਨਾ ਟਾਈਮ ਤੁਸੀਂ ਉੱਪਰ ਬੈਠੇ ਰਹਿੰਦੇ ਇਹਦੇ?
ਇੱਥੇ ਵੱਧ ਮੋਬਾਈਲ ਮਹਾਰਾਜ ਦੀ ਬਾਣੀ ਸੁਣੀ ਦੀ ਆ, ਮੋਬਾਈਲ ਦੇਖੀ ਦਾ, ਥੋੜਾ ਚਿਰ ਬੈਠੀ ਦਾ, ਕੁੱਲੀ 'ਚ ਵੱਧ ਬੈਠੀ ਦਾ।
ਓਕੇ ਓਕੇ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮਤਲਬ ਸਾਨੂੰ ਹੁਣ ਜਿੱਦਾਂ ਤੁਸੀਂ ਫੋਨ ਦਾ ਜ਼ਿਕਰ ਕੀਤਾ ਤੇ ਥੋੜ੍ਹਾ ਜਿਹਾ ਦੱਸੋ ਜੀ ਇਸ, ਕਿਉਂਕਿ ਆਪਣੇ ਜਿਹੜਾ ਫੋਨ ਤੁਸੀਂ ਆਪਣੇ ਉੱਪਰ ਇਹਦੇ ਸੁਣਦੇ ਜਾ ਕੇ, ਤੇ ਉਹਦਾ ਮੇਨ ਕੀ ਕਾਰਨ ਆ ਫੋਨ ਰੱਖਣ ਦਾ?
ਹਾਂਜੀ। ਫੋਨ ਇਹਦੇ ਵਿੱਚ ਮੇਰਾ ਗੁਰੂ ਆਂਦਾ ਆ।
ਅੱਛਾ, ਮਤਲਬ ਤੁਸੀਂ ਇੱਕ ਤਰ੍ਹਾਂ ਸਿਰਫ ਗੁਰੂ ਵਾਸਤੇ ਉਹਨਾਂ ਦੀ ਬਾਣੀ ਸੁਣ।
ਗੁਰੂ ਦੀ ਵਡਿਆਈ ਪ੍ਰਗਟ ਕਰ ਲਈ, ਹਾਂ, ਨਿੰਦਕਾਂ ਦਾ ਜ਼ੁਲਮ ਜ਼ਾਹਰ ਕਰ ਲਈ।
ਅੱਛਾ, ਠੀਕ ਹੈ, ਠੀਕ ਹੈ, ਠੀਕ, ਮੈਂ ਸਮਝ ਗਿਆ। ਤੇ ਤੁਸੀਂ ਸਿਰਫ ਉਹਦੇ ਵਾਸਤੇ ਰੱਖਿਆ ਆ ਉੱਪਰ। ਉੱਪਰ ਜਾ ਕੇ ਫਿਰ ਰੇਂਜ ਵੀ ਆਉਂਦੀ ਹੋਣੀ ਹੈ ਮੈਨੂੰ ਲੱਗਦਾ ਜੀ?
ਅਰੇ ਉੱਪਰ ਵੱਧ ਆਂਦੀ, ਥੱਲੇ ਘੱਟ ਆਂਦੀ।
ਘੱਟ ਆਉਂਦੀ ਹੈ ਜੀ। ਇਹ ਪੀਂਘ ਦਾ ਦੱਸੋ ਕੀ ਰਾਜ ਆ ਜੀ? ਇਹ ਜਿਹੜੀ ਪੀਂਘ ਆ ਤੁਸੀਂ ਝੂਟਦੇ ਆ, ਕਿਉਂ ਝੂਟਦੇ ਆ? ਜੇ ਝੂਟਦੇ ਆ ਤਾਂ ਮਤਲਬ ਥੋੜਾ ਜਿਹਾ ਸਾਨੂੰ ਸਾਡੇ ਦਰਸ਼ਕਾਂ ਨੂੰ ਡਿਟੇਲ ਦੱਸੋ।
ਇੱਥੇ ਰੱਸਾ ਸੀਗਾ ਪਿਆ ਆ, ਕਦੀ ਇੱਧਰ ਚੱਕ ਕੇ ਰੱਖਣਾ ਪੈਂਦਾ, ਕਦੀ ਉੱਧਰ ਚੱਕ ਕੇ ਪੀਂਘ ਪਾਤੀ।
ਅੱਛਾ ਜੀ, ਓਕੇ ਓਕੇ।
ਐਸੇ ਜਿਹੜਾ ਆਂਦਾ ਝੂਟਦਾ ਰਹਿੰਦਾ, ਵਿੱਚ ਵਿੱਚ ਆਪਾਂ ਵੀ ਝੂਟ ਲਈਦੀ।
ਮਤਲਬ ਮੇਨ ਤੁਸੀਂ ਇਹ ਜਿੱਦਾਂ ਹੁਣ ਅਸੀਂ ਆ ਗਏ, ਕੋਈ ਹੋਰ ਆ ਗਿਆ, ਕੋਈ ਮਤਲਬ ਉਹਨਾਂ ਵਾਸਤੇ ਇੱਕ ਸੇਵਾ ਤੁਸੀਂ ਕੀਤੀ ਹੋਈ ਆ ਇਹ।
ਹਾਂਜੀ ਹਾਂਜੀ, ਸੇਵਾ ਆ।
ਹਾਂ, ਹੁਣ ਅਸੀਂ ਬਜ਼ੁਰਗਾਂ ਨੂੰ ਨਾਲ ਲੈ ਕੇ ਪਹਿਲਾਂ ਤੁਹਾਨੂੰ ਜਿੱਥੇ ਗਰਮ ਪਾਣੀ ਨਿਕਲਦਾ ਆ ਉਹ ਦਿਖਾਵਾਂਗੇ, ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀ ਇਹਨਾਂ ਦੀ ਗੁਫਾ ਆ ਕਾਫੀ ਉੱਚੀ ਪਹਾੜੀ ਤੇ ਉਹ ਦਿਖਾਵਾਂਗੇ। ਪਹਿਲਾਂ ਅਸੀਂ ਇਹਨਾਂ ਨੂੰ ਕਵਾਂਗੇ ਇੱਕ ਵਾਰ ਸਾਨੂੰ ਜਿਹੜਾ ਅੰਦਰ ਇਹਨਾਂ ਦੇ ਚੁੱਲ੍ਹਾ ਬਣਿਆ ਹੋਇਆ ਆ ਤੇ ਜਿੱਥੇ ਚਾਹ ਪਾਣੀ ਆਪਣਾ ਰੋਟੀ ਪਾਣੀ ਬਣਾਉਂਦੇ ਸਾਨੂੰ ਦਿਖਾ ਦੇਣ। ਇੱਕ ਵਾਰ ਦਿਖਾਓ ਜੀ ਸਾਨੂੰ ਮਾੜਾ ਜਿਹਾ।
ਤੇ ਆਹ ਚੁੱਲ੍ਹਾ ਬਣਾਇਆ ਹੋਇਆ ਜੀ ਇਹਨਾਂ ਨੇ, ਪੱਥਰ ਰੱਖੇ ਹੋਏ ਦੋਨੋਂ ਆਲੇ ਦੁਆਲੇ ਇਹਦੇ। ਤੇ ਇੱਕ ਸਾਨੂੰ ਦੱਸਿਓ ਜੀ ਬਜ਼ੁਰਗੋ, ਜਿਹੜਾ ਤੁਸੀਂ ਆਹ ਨਾਲ ਫੜਿਆ ਹੋਇਆ ਆ, ਇਹ ਸੇਫਟੀ ਵਾਸਤੇ ਲੈ ਕੇ ਜਾਂਦੇ ਜੰਗਲ 'ਚ?
ਇਹ ਕੰਮ ਆ ਜਾਂਦਾ, ਹਥਿਆਰ ਆ ਇਹ।
ਹਥਿਆਰ, ਠੀਕ ਹੈ ਜੀ। ਤੁਸੀਂ ਦੇਖ ਲਓ, ਪੂਰਾ ਸਾਵਧਾਨੀ ਨਾਲ ਇਹ ਬਜ਼ੁਰਗ ਰਹਿ ਰਹੇ ਆ ਇੱਥੇ।
ਆਹ ਪੌੜੀਆਂ ਵੀ ਆਪੇ ਬਣਾਈਆਂ ਆ।
ਇਹ ਬਜ਼ੁਰਗ ਹੁਣ ਕਹਿ ਰਹੇ ਆ ਕਿ ਜਿਹੜੀਆਂ ਆਹ ਰਸਤੇ ਦੇ ਵਿੱਚ ਪੱਥਰ ਪਏ ਹੋਏ ਆ, ਰਸਤਾ ਬਣਾਇਆ ਹੋਇਆ ਇਹਨਾਂ ਨੇ ਥੱਲੇ ਉਤਰਨ ਦਾ, ਇਹ ਖੁਦ ਇਹਨਾਂ ਨੇ ਹਿੰਮਤ ਮਾਰ ਕੇ ਬਣਾਇਆ ਹੋਇਆ ਆ। ਤੁਸੀਂ ਦੇਖ ਲਓ ਕਿੰਨੇ ਹਿੰਮਤੀ ਆ ਤੇ ਜਿਹੜੇ ਇਸ ਜੰਗਲ ਦੇ ਵਿੱਚ ਇਸ ਤਰ੍ਹਾਂ ਰਹਿ ਰਹੇ ਆ। ਦੇਖ ਲਓ, ਮਿੱਟੀ ਦੀਆਂ ਇਹਨਾਂ ਨੇ ਬਣਾਈਆਂ ਹੋਈਆਂ ਆ ਸਾਰੀਆਂ, ਆਹ ਜਿਹੜੇ ਤੁਹਾਨੂੰ ਸਟੈਪ ਦਿਸ ਰਹੇ ਆ। ਤੇ ਹੁਣ ਅੱਗੇ ਆਹ ਖੱਡ ਆ ਗਈ ਆ ਤੇ ਅਸੀਂ ਲਾਗੇ ਹੀ ਪਹੁੰਚ ਗਏ ਆ ਜਿੱਥੇ ਗਰਮ ਪਾਣੀ ਨਿਕਲਦਾ ਆ। ਦੱਸੋ ਜੀ, ਕਿੱਥੋਂ ਬਜ਼ੁਰਗੋ, ਕਿੱਥੇ ਕੁ ਨਿਕਲਦਾ ਗਰਮ ਪਾਣੀ?
ਆਹ ਨਿਕਲਦਾ ਜੀ ਇੱਧਰ।
ਓਕੇ, ਓਕੇ, ਆਹ ਦੇਖ ਲਓ ਜੀ, ਹੁਣ ਅਸੀਂ ਤੁਹਾਨੂੰ
ਇਹ 'ਚ ਹੱਥ ਪਾ ਕੇ ਦੇਖੋ ਤੇ ਇਹ 'ਚ ਦੇਖੋ, ਇਹ ਆਹ ਗਰਮ ਆ, ਉਹ ਠੰਡਾ ਆ।
ਅੱਛਾ ਜੀ।
ਸਵੇਰੇ ਵੱਧ ਗਰਮ ਹੁੰਦਾ।
ਕਿਹੜਾ ਜੀ? ਦੱਸਿਓ ਸਾਨੂੰ, ਦੁਬਾਰਾ ਦੱਸਿਓ ਜੀ। ਆਹਾ। ਇਹ ਗਰਮ ਆ?
ਆਹ, ਇਹ ਕੋਸਾ ਆ।
ਠੀਕ ਆ ਜੀ।
ਆਹ ਵੱਧ ਠੰਡਾ ਆ।
ਇਹ ਪਾਣੀ ਇਹਦੇ ਵਿੱਚੋਂ ਮਤਲਬ ਪਾਣੀ ਜਦੋਂ ਭਰਦੇ ਆ ਤੇ ਰਿਸਦਾ ਪਾਣੀ ਭਰਦੇ ਆ ਜਾਂ ਜਿਹੜਾ ਆਹ ਪਾਣੀ ਪਿਆ ਉਹ ਭਰਦੇ ਆ?
ਇੱਧਰਲਾ ਭਰੀ ਦਾ, ਇਹ ਗੰਦਾ ਪਾਣੀ ਆ ਬਸ, ਇਹ ਘੱਟ, ਇਹ ਗੰਦਾ ਨਹੀਂ ਹੈਗਾ, ਸਾਫ਼ ਪਵਿੱਤਰ ਆ।
ਠੀਕ ਹੈ। ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਇਸ ਚੀਜ਼ ਦਾ ਜੀ?
ਇੱਥੇ ਏਦਾਂ ਹੀ ਮਾਲਕ ਵੱਲੋਂ ਹੀ ਪਤਾ ਲੱਗ ਗਿਆ।
ਪਤਾ ਲੱਗ ਗਿਆ। ਤੇ ਇਹ ਪਾਣੀ ਤੁਸੀਂ ਹੁਣ ਪੀਣ ਵਾਸਤੇ ਵੀ ਵਰਤਦੇ ਆ?
ਪੀਣ ਲਈ ਵੀ, ਹੱਥ ਮੂੰਹ ਵੀ ਧੋਈ ਦਾ ਇਹਨਾਂ ਸਵੇਰੇ।
ਹੁਣ ਅਸੀਂ ਚੱਲ ਪਏ ਆ ਜਿਹੜੀ ਪਹਾੜੀ ਦੇ ਉੱਤੇ ਗੁਫਾ ਆ। ਤੁਸੀਂ ਇੱਧਰ ਜਦੋਂ ਵੀ ਆਉਣਾ ਆ, ਕੁਛ ਨਾ ਕੁਛ ਲੈ ਕੇ ਆਉਣਾ ਆਪਣੀ ਸੇਫਟੀ ਵਾਸਤੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਬਜ਼ੁਰਗ ਸਾਨੂੰ ਲੈ ਕੇ ਤਾਂ ਜਾ ਰਹੇ ਆ ਉਸ ਗੁਫਾ ਵੱਲ ਪੂਰੀ ਸੇਫਟੀ ਦੇ ਨਾਲ। ਤੁਸੀਂ ਦੇਖ ਸਕਦੇ ਆ ਉਹਨਾਂ ਦੇ ਹੱਥ ਦੇ ਵਿੱਚ ਤੇ ਆਪਣੀ ਸੇਫਟੀ ਵਾਸਤੇ ਉਹਨਾਂ ਨੇ ਹਥਿਆਰ ਫੜਿਆ ਹੋਇਆ ਆ। ਇੱਥੋਂ ਪਤਾ ਲੱਗਦਾ ਕਿ ਇਹ ਜਿਹੜੇ ਜੰਗਲ ਆ, ਕਾਫੀ ਖਤਰਨਾਕ ਆ। ਜਿੱਦਾਂ ਜਿੱਦਾਂ ਹੁਣ ਅਸੀਂ ਜੰਗਲ ਦੇ ਵਿੱਚ ਜਾ ਰਹੇ ਆ ਤੇ ਕਾਫੀ ਸੰਘਣਾ ਜੰਗਲ ਆ ਰਿਹਾ ਆ, ਸੁੰਨਸਾਨ ਆ, ਕਿੰਨੇ ਝਾੜ ਝਿੰਡੇ ਜਿਹੇ ਆ ਗਏ ਆ, ਸੰਘਣੇ ਦਰਖਤ, ਜਿਨ੍ਹਾਂ ਵਿੱਚੋਂ ਲੰਘਣਾ ਬਹੁਤ ਔਖਾ ਆ। ਤੇ ਬਜ਼ੁਰਗ ਵੀ ਨੀਵੇਂ ਹੋ ਹੋ ਕੇ ਲੰਘ ਰਹੇ ਆ ਇਹਦੇ ਵਿੱਚੋਂ। ਅਸੀਂ ਕਾਫੀ ਅੱਗੇ ਆ ਗਏ ਜੰਗਲ ਦੇ ਵਿੱਚ।
ਜਦੋਂ ਗੁਫਾ ਕੱਢੀ, ਇੱਥੇ ਡੇਰਾ ਲਾਇਆ ਸੀ ਮੈਂ। ਓਕੇ। ਰੋਟੀ ਵੀ ਇੱਥੇ ਪਕਾਉਂਦਾ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਰਾਤ ਵੀ ਇੱਥੇ ਰਹਿੰਦਾ ਰਿਹਾ ਕੱਲਾ ਹੀ।
ਕੱਲਾ ਹੀ।
ਹਾਂ।
ਇਹ ਬਜ਼ੁਰਗ ਕਹਿ ਰਹੇ ਆ, ਤੁਸੀਂ ਸੁਣ ਈ ਲਿਆ ਕਿ ਜਦੋਂ ਇਹਨਾਂ ਨੇ ਇਸ ਜੰਗਲ ਦੇ ਵਿੱਚ ਗੁਫਾ ਬਣਾਈ ਸੀ ਤਾਂ ਇੱਥੇ ਤੇ ਇਹ ਇਸ ਤਰ੍ਹਾਂ ਰਹਿੰਦੇ ਸੀਗੇ। ਤੇ ਹੁਣ ਸਾਨੂੰ ਲੈ ਕੇ ਚੱਲੋ ਜੀ, ਕਿੱਧਰ ਆ? ਹੁਣ ਤੁਸੀਂ ਦੇਖ ਲਓ ਇਹ ਕਿੰਨਾ ਸੰਘਣਾ ਜੰਗਲ ਆ, ਜਿਹਦੇ ਵਿੱਚ ਇਹ ਵੀ ਹੁਣ ਦੇਖ ਰਹੇ ਆ ਕਿ ਰਸਤਾ ਕਿਹੜਾ ਜਾਏਗਾ ਉਸ ਗੁਫਾ ਵੱਲ ਪਹਾੜੀ ਦੇ ਉੱਤੇ।
ਬਹੁਤ ਔਖਾ ਹੈ ਜੀ ਪਹਾੜੀ ਦੇ ਉੱਪਰ ਚੜ੍ਹਨਾ, ਬਹੁਤ ਹਿੰਮਤ ਆ ਇਹਨਾਂ ਦੀ। ਤੁਸੀਂ ਦੇਖ ਲਓ ਸਾਡੇ ਪੈਰ ਵੀ ਫਿਸਲਦੇ ਪਏ ਆ।
ਕਿੱਥੇ ਸੀ ਬਾਬੂ? ਇੱਥੇ।
ਗੁਫਾ ਪਹਿਲਾਂ ਇੱਥੇ ਹੁੰਦੀ ਸੀ ਤੁਹਾਡੀ?
ਹਾਂਜੀ, ਇੱਥੇ ਹੁੰਦੀ, ਇੱਥੇ ਦਰਵਾਜ਼ਾ ਹੁੰਦਾ ਸੀ।
ਠੀਕ ਹੈ ਜੀ।
ਇੱਥੇ ਭਗਤੀ ਕਰਦੇ ਰਹੇ ਕਾਫੀ ਚਿਰ ਵਿੱਚ ਗੁਫਾ ਦੇ।
ਕਾਫੀ ਟਾਈਮ ਕਰਦੇ ਰਹੇ ਜੀ
ਫਿਰ ਮੈਂ ਬਿਆਸ ਚੱਲ ਗਿਆ, ਬਰਸਾਤਾਂ ਸੀਗੀਆਂ, ਮੀਂਹ ਲੱਗ ਪਿਆ, ਜਦੋਂ ਆਇਆ ਇੱਥੇ ਤਾਂ ਗੁਫਾ ਢਿੱਠੀ ਹੋਈ ਸੀ।
ਵਿੱਚ ਗੁਫਾ ਦੇ। ਠੀਕ ਹੈ ਜੀ। ਝਟੀ ਸੀ, ਠੀਕ ਹੈ ਜੀ।
ਉਸ ਤੋਂ ਬਾਅਦ ਪਿੰਡ ਚਲ ਗਿਆ, ਘਰ ਉੱਥੇ ਭਗਤੀ ਕਰਦਾ ਰਿਹਾ।
ਠੀਕ ਹੈ ਜੀ।
5-6 ਸਾਲਾਂ ਤੋਂ ਬਾਅਦ ਫੇਰ ਇੱਧਰ ਆ ਗਿਆ।
ਤੁਸੀਂ ਇੱਕ ਚੀਜ਼ ਦੱਸੋ ਜੀ, ਚਲੋ ਉੱਥੇ ਤਾਂ ਅਸੀਂ ਦੇਖਿਆ, ਚਲੋ ਇੰਨਾ ਸੰਘਣਾ ਜੰਗਲ ਨਹੀਂ ਸਾਨੂੰ ਲੱਗਿਆ ਆਲੇ ਦੁਆਲੇ ਤੇ, ਲੇਕਿਨ ਇੱਥੇ ਤਾਂ ਮਤਲਬ ਤੁਸੀਂ ਲਾ ਲਓ ਕਿ ਬਹੁਤ ਬੁਰਾ ਹਾਲ ਆ, ਇੰਨਾ ਸੰਘਣਾ ਜੰਗਲ, ਸਾਨੂੰ ਪਤਾ ਅਸੀਂ ਕਿੱਦਾਂ ਪਹੁੰਚੇ ਇੱਥੇ ਤੱਕ।
ਹਾਂ। ਹੂੰ ਹੂੰ।
ਤੇ ਤੁਸੀਂ ਇੱਥੇ ਤੁਹਾਨੂੰ ਕੋਈ ਡਰ ਵਗੈਰਾ ਨਹੀਂ ਲੱਗਦਾ? ਜਿੱਦਾਂ ਤੁਸੀਂ ਦੇਖੋ ਇੱਥੇ ਪਤਾ ਨਹੀਂ ਕਿੰਨੇ ਸੱਪ ਸਪੋਲੀਏ ਹੋਣਗੇ, ਕਿੰਨੇ ਖਤਰਨਾਕ ਜੰਗਲ ਮਤਲਬ ਜਾਨਵਰ ਹੋਣਗੇ, ਤੁਸੀਂ ਕਿੱਦਾਂ ਰਹਿੰਦੇ ਸੀ ਗੁਫਾ ਦੇ ਵਿੱਚ?
ਗੁਰੂ ਦੇ ਆਸਰੇ ਰਹੀਦਾ ਜੀ।
ਗੁਰੂ ਦੇ ਆਸਰੇ, ਬਹੁਤ ਵੱਡੀ ਗੱਲ ਆ ਜੀ।
ਹਾਂ
ਅਸੀਂ ਤਾਂ ਹੈਰਾਨ ਹੀ ਹੋ ਗਏ ਆ, ਇੱਥੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਪਹੁੰਚ ਸਕਦਾ ਜੀ ਤੁਹਾਡੇ ਤੋਂ ਬਿਨਾਂ, ਜੇ ਤੁਸੀਂ ਨਾਲ ਨਹੀਂ ਆਉਂਦੇ।
ਹਾਂਜੀ।
ਤੇ ਬੜੀ ਮਿਹਨਤ ਲੱਗੀ ਹੋਣੀ ਬਣਾਉਣ ਨੂੰ, ਕਿੰਨਾ ਟਾਈਮ ਲੱਗਾ ਸੀ ਤੁਹਾਨੂੰ
2 ਹਫ਼ਤਿਆਂ ਤੋਂ ਉੱਤੇ ਲੱਗ ਗਿਆ ਆਹੋ।
ਬਣਾਉਂਦਿਆਂ ਨੂੰ? ਤੇ ਉਸ ਤੋਂ ਬਾਅਦ ਫਿਰ ਤੁਸੀਂ ਉੱਥੇ ਬਣਾਈ ਆ ਜਿਹੜਾ ਹੁਣ ਦਰਖਤ ਤੇ ਰਹਿਣ ਲੱਗੇ ਆ ਨਾ ਜੀ?
ਹਾਂਜੀ ਹਾਂਜੀ। ਮੈਂ ਉਹ ਉੱਥੇ ਸਰੇ ਜੇ ਉੱਥੇ ਗੁਜ਼ਾਰਾ ਕਰਦਾ ਰਿਹਾ, ਇੱਥੇ ਆ ਕੇ ਗੁਫਾ ਕੱਢਣ ਲੱਗ ਪੈਂਦਾ ਸੀ, ਉਹ ਰਾਤ ਨੂੰ ਉੱਥੇ ਰਹਿਣਾ, ਹਾਂਜੀ।
ਅੱਛਾ, ਥੱਲੇ ਰਹਿਣਾ, ਠੀਕ ਹੈ ਠੀਕ।
ਜਦੋਂ ਗੁਫਾ ਨਿਕਲ ਗਈ ਫੇਰ ਇਹਦੇ ਵਿੱਚ ਆ ਗਿਆ,
ਮਤਲਬ ਤੁਸੀਂ ਇਦਾਂ ਬਣਾਈ ਆ ਕਿ ਪਹਿਲਾਂ ਤੁਸੀਂ ਉੱਥੇ ਅੱਗ ਬਾਲ ਕੇ ਰਹਿੰਦੇ ਹੁੰਦੇ ਸੀਗੇ ਤੇ ਜਦੋਂ ਗੁਫਾ ਬਣ ਗਈ ਫਿਰ ਤੁਸੀਂ ਇੱਥੇ ਰੁਕੇ ਆਗੇ, ਉਹਨਾਂ ਟਾਈਮ ਥੱਲੇ ਸੌਂਦੇ ਰਹੇ ਉੱਥੇ,
ਹਾਂ ਹਾਂਜੀ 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 ਹਾਂਜੀ। ਆਹੋ, ਜਦੋਂ ਵਿੱਚ ਵੜਨੇ ਜੋਗੀ ਹੋ ਗਈ ਤਾਂ ਇੱਥੇ ਆ ਗਿਆ।
ਇੱਥੇ ਆ ਗਏ, ਠੀਕ ਹੈ ਜੀ।
ਹਾਂ।
ਹੁਣ ਅਸੀਂ ਬਜ਼ੁਰਗਾਂ ਨੂੰ ਨਾਲ ਲੈ ਕੇ ਗੱਦੀ ਲੋਕਾਂ ਵੱਲ ਜਾ ਰਹੇ ਹਾਂ, ਜਿਹੜੇ ਜੰਗਲਾਂ ਵਿੱਚ ਰਹਿੰਦੇ ਆ, ਜਿਨ੍ਹਾਂ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਚੱਲਦੇ ਹਾਂ, ਦੇਖਦੇ ਹਾਂ ਉਹ ਕਿੱਦਾਂ ਆਪਣਾ ਜੀਵਨ ਬਤੀਤ ਕਰ ਰਹੇ ਆ ਇਸ ਜੰਗਲ ਦੇ ਵਿੱਚ। ਜਿੱਦਾਂ ਜਿੱਦਾਂ ਅਸੀਂ ਜੰਗਲ ਦੇ ਵਿੱਚ ਗੱਦੀ ਲੋਕਾਂ ਵੱਲ ਜਾ ਰਹੇ ਹਾਂ, ਤੁਸੀਂ ਆਹ ਦੇਖ ਸਕਦੇ ਆ ਕਿਸ ਤਰ੍ਹਾਂ ਦਾ ਰਸਤਾ ਆ ਰਿਹਾ ਆ ਤੇ ਜਿਹਦੇ ਵਿੱਚੋਂ ਸਾਨੂੰ ਲੰਘ ਕੇ ਜਾਣਾ ਪੈ ਰਿਹਾ ਆ। ਕਾਫੀ ਵਧੀਆ ਲੱਗਾ ਸਾਨੂੰ ਬਜ਼ੁਰਗਾਂ ਨਾਲ ਜਾ ਕੇ ਜੰਗਲ ਦੇ ਵਿੱਚ। ਬਹੁਤ ਸੋਹਣਾ ਏਰੀਆ ਆ ਸਾਡੇ ਹੁਸ਼ਿਆਰਪੁਰ ਦਾ ਇਹ, ਜਿਹੜਾ ਲੁਕਿਆ ਹੋਇਆ ਆ, ਸਾਨੂੰ ਅੱਜ ਬਜ਼ੁਰਗਾਂ ਨੇ ਦਿਖਾਇਆ ਆ। ਤੇ ਤੁਸੀਂ ਆਹ ਸਾਹਮਣੇ ਦੇਖ ਲਓ ਖਜੂਰਾਂ ਦੇ ਦਰਖਤ ਤੇ ਬਿਲਕੁਲ ਕੋਲ ਆ ਪਾਣੀ, ਜਿਹੜਾ ਇੱਕ ਬਹੁਤ ਸੋਹਣਾ ਦ੍ਰਿਸ਼ ਦੇ ਰਿਹਾ ਆ, ਜਿਹਨੂੰ ਦੇਖਣ ਦਾ ਹਰ ਕਿਸੇ ਦਾ ਮਨ ਕਰੇਗਾ। ਤੇ ਆਹ ਵੱਡੀ ਗੱਲ ਸੁਣ ਲਓ ਜੀ, ਬਜ਼ੁਰਗ ਸਾਨੂੰ ਕਹਿ ਰਹੇ ਆ ਕਿ ਇਹ ਬਾਘ ਦੇ ਪੈਰ ਆ, ਆਹ ਤੁਸੀਂ ਦੇਖ ਸਕਦੇ ਆ। ਤੇ ਤੁਹਾਨੂੰ ਕਨਫਰਮ ਆ ਜੀ ਇਹ ਬਾਘ ਦੇ ਪੈਰ ਆ?
ਹਾਂ ਦੇ।
ਤੇ ਆ ਵੀ ਹੈ ਨਾ ਜੀ, ਆਹ ਲਓ ਜੀ ਦੇਖ ਲਓ, ਬਿਲਕੁਲ ਨਜ਼ਦੀਕ ਦਿਖਾ ਦਿੰਦੇ ਆ।
ਤੇ ਤੁਹਾਨੂੰ ਇਸ ਚੀਜ਼ ਦਾ ਕਿੱਦਾਂ ਪਤਾ ਜੀ ਇਹ ਬਾਘ ਦੇ ਹੀ, ਵਾਕਈ ਬਾਘ ਦੇ?
ਬਾਘ ਦੇ ਚੌੜੇ ਹੁੰਦੇ ਆ, ਤੇਂਦੂਏ ਦੇ ਲੰਬੇ ਹੁੰਦੇ।
ਮਤਲਬ ਤੁਸੀਂ ਕਾਫੀ ਦੇਖੇ ਹੋਏ ਜੰਗਲਾਂ 'ਚ ਰਹਿ ਕੇ।
ਆਹੋ।
ਹੁਣ ਤੁਸੀਂ ਦੇਖ ਲਓ ਜੀ, ਇਸ ਰਸਤੇ ਦੇ ਵਿੱਚ ਵੀ ਇਹ ਕਿੰਨੇ ਕੁ ਟਾਈਮ ਦੇ ਪਹਿਲਾਂ ਦੇ ਆ, ਕੋਈ ਪਤਾ ਲੱਗ ਸਕਦਾ ਜੀ?
ਇਹ ਕਾਫੀ ਹਫ਼ਤੇ ਤੋਂ ਉੱਤੇ ਹੋਣੇ ਆ।
ਹਫ਼ਤੇ ਦੇ ਉੱਪਰ ਹੋਣੇ ਆ। ਤੇ ਜਿੱਦਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਹਫ਼ਤਾ ਕੁ ਹੋ ਗਿਆ ਇਹ ਜਿਹੜੇ ਪੈਰਾਂ ਦੇ ਨਿਸ਼ਾਨ ਆ ਬਾਘ ਦੇ। ਹੁਣ ਤੁਸੀਂ ਇੱਥੋਂ ਦੇਖ ਲਓ ਕਿ ਇੱਥੇ ਇਕੱਲੇ ਆਉਣਾ ਕਿੰਨਾ ਰਿਸਕੀ ਆ। ਬਹੁਤ ਸੋਹਣਾ ਏਰੀਆ ਹੈ ਜੀ। ਸਭ ਤੋਂ ਪਹਿਲਾਂ ਸਾਨੂੰ ਦੇਖ ਲਓ ਖਜੂਰ ਦਾ ਦਰਖਤ ਮਿਲਿਆ, ਜਿਹੜਾ ਬਹੁਤ ਸੋਹਣਾ ਲੱਗਦਾ ਪਿਆ। ਆਲੇ ਦੁਆਲੇ ਦਾ ਵਿਊ ਦੇਖੋ ਇਹਦਾ, ਇੱਕ ਸਿੰਦਰੀ ਨਜ਼ਰ ਆ ਰਹੀ ਹੈ ਇਸ ਵੇਲੇ ਸਾਨੂੰ। ਤੇ ਆਹ ਸਾਹਮਣੇ ਕੁੱਲੀਆਂ ਆ ਜਿਹੜੀਆਂ ਕੱਖਾਂ ਦੀਆਂ ਬਣਾਈਆਂ ਹੋਈਆਂ ਇਹਨਾਂ ਨੇ। ਹੁਣ ਤੁਹਾਨੂੰ ਅਸੀਂ ਬਿਲਕੁਲ ਲਾਗੇ ਜਾ ਕੇ ਜਿਹੜੀਆਂ ਇਹ ਕੁੱਲੀਆਂ ਬਣੀਆਂ ਹੋਈਆਂ ਉਹ ਦਿਖਾਉਂਦੇ ਆ। ਸਤਿ ਸ੍ਰੀ ਅਕਾਲ ਜੀ, ਤੁਸੀਂ ਕਿੱਥੋਂ ਆ ਕੇ ਰਹਿ ਰਹੇ ਹੋ ਜੀ?
ਅਸੀਂ ਜੀ ਚੰਬਾ ਦੇ।
चंबा से?
हाँ जी।
बहुत दूर है चंबा तो।
बहुत दूर है।
ते आप अब साल में 3 महीने आते हैं यहाँ पे?
4 महीने जी।
4 महीने हैं। ये बताओ कि हमें कि जो आपके चंबे के जंगल है, चंबा के जंगल, वो ज़्यादा खतरनाक है या ये हमारे पंजाब के हैं?
अच्छा जी। ये वो भी खतरनाक है जी, ते भी।
ये खतरनाक है?
हाँ जी, बाघ बूघ ज़्यादा होंदे।
यहाँ पे?
हाँ जी।
ते वहाँ कम है चंबा में?
चंबा में भालू होंदे जी, बाघ कम होंदे।
ओके, मतलब चंबा में सिर्फ भालू होते हैं।
हाँ जी। हाँ जी।
ते बाघ नहीं होते ना?
बाघ नहीं होते।
मतलब आप ये बात मानते हैं कि जहाँ खतरनाक है ये जंगल?
हाँ जी।
ਠੀਕ ਹੈ ਜੀ।
ठीक है, पी लिया जी चाय?
ਨਹੀਂ ਜੀ, ਧੰਨਵਾਦ ਜੀ, ਤੁਸੀਂ ਪੁੱਛਿਆ ਚਾਹ ਤਾਂ ਸਾਨੂੰ।
अच्छा जी।
ਹੋਰ ਸੁਣਾਓ ਜੀ, ਕੀ ਹਾਲ ਚਾਲ ਜੀ? ਵਧੀਆ ਜੀ। ਇੱਥੇ ਫੇਰ ਕੋਈ ਬਿਜ਼ਨਸ ਵਗੈਰਾ ਕਰਦੇ ਤੁਸੀਂ, ਕਿੱਦਾਂ ਜੀ?
ਘਾਹ ਵਗੜ ਦਾ ਕੰਮ।
ਅੱਛਾ, ਘਾਹ ਵਗੈਰਾ ਦਾ ਕੰਮ ਆ, ਠੀਕ ਹੈ।
ਠੇਕੇਦਾਰਾਂ ਨਾਲ।
ਠੇਕੇਦਾਰ ਆ ਤੁਸੀਂ। ਤੇ ਬਹੁਤ ਵਧੀਆ ਏਰੀਆ ਜੀ, ਇੱਥੇ ਰਹਿੰਦੇ ਤੁਸੀਂ?
ਵਧੀਆ ਜੀ।
ਐਨ ਸ਼ਾਂਤ, ਐਨ ਪੂਰਾ ਮਜ਼ਾ ਲੈ ਰਹੇ ਹੈ।
ਹਾਂਜੀ।
ਉੱਦਾਂ ਜੀ। ਤੇ ਕਿੰਨੇ ਕੁ ਬੰਦੇ ਟੋਟਲ ਤੁਸੀਂ ਇੱਥੇ ਰਹਿੰਦੇ ਜੀ?
ਟੋਟਲ ਬੰਦੇ ਹੋਣੇ 25-30 ਬੰਦੇ।
25-30 ਬੰਦੇ ਆ ਨਾ?
ਨਿਆਣੇ ਨੂਣੇ ਪਾ ਕੇ।
ਠੀਕ ਆ, ਨਿਆਣੇ ਪਾ ਕੇ।
ਪੂਰਾ ਟੱਬਰ ਹੁੰਦਾ।
ਠੀਕ ਹੈ। ਸਾਨੂੰ ਇੱਕ ਚੀਜ਼ ਦੱਸਿਓ ਜੀ ਕਿ ਤੁਸੀਂ ਜਿੱਦਾਂ ਚੰਬੇ ਤੋਂ ਆਏ ਆ, ਉੱਥੇ ਭਾਲੂ ਵਗੈਰਾ ਜਿੱਦਾਂ ਸਾਨੂੰ ਪਿੱਛੇ ਪਤਾ ਲੱਗਾ ਕਾਫੀ ਆ।
ਹਾਂਜੀ।
ਤੇ ਤੁਹਾਨੂੰ ਉੱਥੇ ਦੇ ਜੰਗਲ ਤੇ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੇ ਜੰਗਲ, ਮਤਲਬ ਕੀ ਫਰਕ ਲੱਗਿਆ ਤੁਹਾਨੂੰ?
ਫਰਕ ਹੁਣ ਸਾਨੂੰ ਇਹ ਸਾਡੇ ਬਰਫ਼ ਪੈ ਜਾਂਦੀ, ਠੰਡ ਕਰਕੇ ਅਸੀਂ ਆ ਜਾਂਦੇ।
ਦੋਨਾਂ ਜੰਗਲ? ਹੂੰ ਹੂੰ ਆ ਜਾਂਦੇ ਆ, ਠੀਕ ਆ, ਠੀਕ।
3-4 ਮਹੀਨੇ ਕੱਟਣਾ ਹੈ, ਉਹਦੇ ਬਾਅਦ ਫਿਰ ਆਪਣਾ ਖੇਤੀਬਾੜੀ।
ਮਤਲਬ ਤੁਸੀਂ ਉਧਰੋਂ ਤਾਂ ਆਉਂਦੇ ਆ ਜਦੋਂ ਬਰਫ਼ ਪੈ ਜਾਂਦੀ ਆ, ਤੇ ਹੁਣ 4 ਮਹੀਨੇ ਲਾ ਕੇ ਤੁਸੀਂ ਚੱਲ ਜਾਣਾ ਆ।
ਹਾਂਜੀ ਜੀ ਜੀ, ਭੇਡੂ ਵਗੈਰਾ ਤਾਂ ਬਣ ਗਈ ਉਹ।
ਉਹ ਦਿਖਾ ਦਿਓ। ਅੱਛਾ, ਜੰਗਲ 'ਚ ਗਏ ਚਾਰਨ?
ਜੀ ਜੀ ਜੀ।
ਬਹੁਤ ਵਧੀਆ ਜਗ੍ਹਾ ਤੇ ਰਹਿ ਰਹੇ ਜੀ ਤੁਸੀਂ ਇਸ ਵੇਲੇ, ਜਿੱਦਾਂ ਸਾਡੀ ਉੱਧਰ ਵੀ ਗੱਲ ਹੋਈ ਆ।
ਜੀ ਭਈਆ। ਹਾਂਜੀ।
ਤੇ ਫਿਰ ਤੁਸੀਂ 3 ਕੁ ਮਹੀਨੇ ਆਉਂਦੇ ਜਦੋਂ ਉੱਧਰ ਬਰਫ਼ ਪੈਂਦੀ ਹੈ?
3 ਮਹੀਨੇ ਸਰ।
ਬਸ ਉਹ ਟਾਈਮ ਕੱਟ ਕੇ ਫਿਰ ਚੱਲ ਜਾਣਾ ਤੁਸੀਂ ਵਾਪਸ, ਹੈਂ?
ਫਿਰ ਚੱਲ ਜਾਣਾ ਚੰਬੇ, ਵਾਪਸ ਚੰਬੇ ਨੂੰ।
ਹੁਣ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਜੀ, ਕਲੀਅਰ ਕਰ ਦਿਓ ਅੱਜ ਕਿ ਜਿੱਦਾਂ ਤੁਸੀਂ ਚੰਬੇ ਤੋਂ ਆ, ਕਿ ਇੱਥੇ ਜਿਹੜੇ ਜੰਗਲ ਆ ਆਮ ਬੰਦੇ ਲਈ ਬਹੁਤ ਖਤਰਨਾਕ ਆ।
ਹਾਂਜੀ। ਆਮ ਬੰਦਾ ਨਹੀਂ ਆ ਸਕਦਾ ਇਧਰ।
ਨਹੀਂ ਰਹਿ ਸਕਦਾ ਜੀ, ਨਾ ਆ ਸਕਦਾ ਨਾ ਰਹਿ ਸਕਦਾ।
ਨਹੀਂ ਨਹੀਂ ਰਹਿ ਸਕਦਾ, ਆਮ ਬੰਦਾ ਨਹੀਂ ਰਹਿ ਸਕਦਾ ਇਧਰ।
ਹੂੰ
ਇਹ ਮਤਲਬ ਜਿਵੇਂ 10 ਬੰਦੇ 20 ਹੋਣ, ਇਕੱਠੇ ਰਹਿ ਕੇ ਲੇਬਰ ਨਾਲ ਰਹਿ ਸਕਦੇ।
ਹੂੰ
ਇਕੱਲਾ ਬੰਦਾ ਘੁੰਮ ਨਹੀਂ ਸਕਦਾ ਰਾਤ ਨੂੰ।
ਨਹੀਂ ਘੁੰਮ ਸਕਦਾ ਨਾ ਜੀ।
ਹਾਂਜੀ।
ਮਤਲਬ ਕਿਹੜੇ ਕਿਹੜੇ ਜਾਨਵਰ ਤੁਸੀਂ ਦੇਖੇ ਆ, ਤੁਹਾਨੂੰ ਪਤਾ ਇੱਥੇ ਹੈਗੇ ਜੀ?
ਜਾਨਵਰ ਦੀ ਤੇ ਸੂਰ ਹੈਗਾ ਤਾਂ ਕਨੇ ਬਾਘ ਹੈਗਾ, ਹੋਰ ਕੋਈ ਖਤਰਾ ਨਹੀਂ ਹੈ ਹੋਰ ਜਾਨਵਰ ਦਾ।
ਹੁਣ ਸਾਨੂੰ ਬਜ਼ੁਰਗ ਲੈ ਕੇ ਜਾ ਰਹੇ ਆ ਕਿ ਜਿੱਥੋਂ ਗੱਦੀ ਲੋਕ ਪਾਣੀ ਭਰਦੇ ਆ, ਤੇ ਕਹਿੰਦੇ ਜਿਹੜਾ ਇਹ ਪਾਣੀ ਆ ਪਹਾੜੀ ਦੇ ਵਿੱਚੋਂ ਨਿਕਲਦਾ ਆ। ਤੇ ਚੱਲਦੇ ਆ, ਦੇਖਦੇ ਆ ਕਿੱਥੋਂ ਉਹ ਪਾਣੀ ਨਿਕਲਦਾ ਆ। ਅਸੀਂ ਪਹੁੰਚ ਗਏ ਆ ਜਿੱਥੋਂ ਪਹਾੜੀ ਦੇ ਵਿੱਚੋਂ ਪਾਣੀ ਨਿਕਲਦਾ ਆ, ਤੇ ਜਿਹੜੇ ਗੱਦੀ ਲੋਕ ਇੱਥੇ ਰਹਿੰਦੇ ਆ ਤਾਂ ਇਹ ਪਾਣੀ ਵਰਤਦੇ ਆ। ਤੁਸੀਂ ਸਾਹਮਣੇ ਦੇਖ ਸਕਦੇ ਆ ਪਾਣੀ ਪਿੱਛੋਂ ਆ ਰਿਹਾ ਪਹਾੜੀ ਦੇ ਉੱਤੋਂ, ਤੇ ਇੱਥੇ ਪੱਤੇ ਰੱਖੇ ਹੋਏ ਆ। ਸਾਨੂੰ ਦੱਸਿਓ ਜੀ ਬਜ਼ੁਰਗੋ, ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਪਾਣੀ ਬਾਰੇ ਜਿਹੜਾ ਰਿਸ ਕੇ ਨਿਕਲ ਰਿਹਾ ਆ ਪਹਾੜੀ ਦੇ ਵਿੱਚੋਂ?
ਹਾਂਜੀ, ਇਹ ਅਸੀਂ ਇੱਥੇ ਆਉਂਦੇ ਜਾਂਦੇ ਰਹੀਦਾ, ਦੇਖਿਆ ਨਿਕਲਦਾ।
ਨਿਕਲਦਾ, ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਅੱਛਾ, ਗੱਦੀ ਭਰਦੇ ਆ ਪਾਣੀ।
ਇੱਥੋਂ ਗੱਦੀ ਭਰਦੇ ਪਾਣੀ।
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਬਾਕੀ ਤੁਸੀਂ ਦੇਖ ਹੀ ਲਿਆ ਕਿ ਬਜ਼ੁਰਗਾਂ ਨੇ ਕਿੰਨੀ ਹਿੰਮਤ ਨਾਲ ਸਾਨੂੰ ਸਾਰਾ ਘੁੰਮ ਫਿਰ ਕੇ ਜੰਗਲ ਦਿਖਾਇਆ ਆ। ਤੇ ਬਾਕੀ ਸਾਨੂੰ ਪੂਰੀ ਆਸ ਆ ਕਿ ਤੁਸੀਂ ਇਸ ਵੀਡੀਓ ਨੂੰ ਬਹੁਤ ਪਿਆਰ ਦਿਓਗੇ, ਜਿੱਦਾਂ ਤੁਸੀਂ ਸਾਡੇ ਪਹਿਲੇ ਦੋ ਪਾਰਟ ਜਿਹੜੇ ਬਣੇ ਸੀਗੇ ਬਜ਼ੁਰਗਾਂ ਦੇ, ਉਹਨਾਂ ਨੂੰ ਦਿੱਤਾ। ਚਲੋ ਹੁਣ ਚੱਲਦੇ ਹਾਂ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।